ਇੱਕ ਯੂ.ਪੀ. ਚੋਂ ਬੱਚਾ ਆ ਕੇ 10 ਦੇ 10 ਸਵਾਲਾਂ ਦੇ ਜਵਾਬ ਜ਼ੀਰੋ ਟਾਈਮਿੰਗ ਦੇ ਵਿੱਚ ਦੇ ਕੇ ਸਭ ਤੋਂ ਫਾਸਟ ਜਵਾਬ ਦੇਣ ਵਾਲਾ ਬੱਚਾ। ਕਿ ਘੱਟੋ ਘੱਟ ਆ 70-80 ਬੱਚੇ ਅੰਮ੍ਰਿਤ ਛਕਣ ਲਈ ਤਿਆਰ ਹੋਏ ਨੇ। ਅੱਜ ਜੇ ਸਾਡੇ ਬੱਚੇ ਜਾਗ ਪਏ, ਸਾਡੀ ਕੌਮ ਦੇ ਬੱਚੇ, ਇਹ ਪਤਾ ਲੱਗ ਗਿਆ ਸਾਰਾਗੜ੍ਹੀ ਦੀ ਜੰਗ ਕਦੋਂ ਹੋਈ, ਕੀ ਹੋਇਆ ਸੀ, ਸਾਡਾ ਇਤਿਹਾਸ ਦੱਬਿਆ ਜਾਣਾ ਹੈ। ਅੱਜ ਵੱਡੇ ਵੱਡੇ ਪ੍ਰਚਾਰਕ ਇਸ ਬੱਚੇ ਨਾਲ ਫੋਟੋ ਖਿਚਾਉਣਗੇ। ਦੱਸ ਰਹੇ ਨੇ ਨਾ ਬੱਚੇ। ਧੁੱਪ ਨਾਲ ਚੱਲਣ ਵਾਲੀ ਘੜੀ ਕਿਹਨੇ ਬਣਾਈ ਸੀ?
ਲਹਿਣਾ ਸਿੰਘ ਮਜੀਠੀਏ ਨੇ।
ਸਾਹਿਬ, ਆਓ ਬਣੀਏ ਪਿਆਰੇ ਦਾ ਪਿਆਰਾ ਬਣਨ ਵਾਸਤੇ ਕੌਣ ਕੌਣ ਆਇਆ? ਬੋਲੇ ਸੋ ਨਿਹਾਲ।
ਇਸ ਦਿਨ 22 ਸਿੰਘਾਂ ਨੂੰ ਹਜ਼ਾਰਾਂ ਅਫਗਾਨ ਪਠਾਨਾਂ ਨੇ ਘੇਰ ਲਿਆ ਸੀ। ਉਹ ਫਿਰ ਵੀ ਕਾਇਰ ਨਹੀਂ ਹੋਏ, ਉਹਨਾਂ ਨੇ ਜੰਗ ਲੜੀ। ਇਹ ਜੰਗ 12 ਸਤੰਬਰ 1897 ਨੂੰ ਹੋਈ ਸੀ।
ਸਕੂਲ 'ਚ ਪੜ੍ਹਾਇਆ ਜਾਂਦਾ ਚੀਜ਼ਾਂ ਇਹ? ਸਾਰਾਗੜ੍ਹੀ ਦੀ ਜੰਗ, ਐਡੀ ਵੱਡੀ ਜੰਗ ਵਿਦੇਸ਼ਾਂ 'ਚ ਪੜ੍ਹਾਈ ਜਾਂਦੀ ਹੈ, ਸਾਡੇ ਸਕੂਲਾਂ 'ਚ ਕਿਉਂ ਨਹੀਂ ਹੈਗੀ? ਸਾਨੂੰ ਕਿਉਂ ਪਿੰਡਾਂ ਵਿੱਚ ਜਾਣਾ ਪੈ ਰਿਹਾ? ਸਾਨੂੰ ਕਮੇਟੀਆਂ ਕੀ ਕਹਿੰਦੀਆਂ ਨੇ? ਲੋੜ ਨਹੀਂ ਤੁਹਾਡੇ ਇਹਨਾਂ ਇਤਿਹਾਸਾਂ ਦੀ। ਜੇ ਤੁਸੀਂ ਨਹੀਂ ਜਾਗੋਗੇ ਨਾ, ਸਾਡਾ ਇਤਿਹਾਸ ਪੜ੍ਹਾਇਆ ਨਹੀਂ ਜਾਣਾ, ਸਾਡਾ ਇਤਿਹਾਸ ਦੱਬਿਆ ਜਾਣਾ ਹੈ। ਇਸੇ ਕਰਕੇ ਕਹਿੰਦਾ ਪਿੰਡਾਂ ਪਿੰਡਾਂ 'ਚ ਆਪਣੇ ਬੱਚਿਆਂ ਨੂੰ ਐਜੂਕੇਟ ਕਰੋ। ਬੇਟਾ, ਕੀ ਲੱਗਿਆ ਤੁਹਾਨੂੰ? ਤੁਸੀਂ ਕਿਤਾਬ ਪੜ੍ਹੀ ਹੈ, ਕੀ ਸਿੱਖਿਆ ਕਿਤਾਬ 'ਚੋਂ? ਸੱਚੀ ਦੱਸੀਂ।
ਕਿਤਾਬ ਤੋਂ ਮੈਨੂੰ ਬਹੁਤ ਕੁਝ ਨਵਾਂ ਸਿੱਖਿਆ, ਜੋ ਮੈਨੂੰ ਪਹਿਲਾਂ ਜ਼ਿਆਦਾਤਰ ਚੀਜ਼ਾਂ ਪਤਾ ਨਹੀਂ ਸੀਗੀਆਂ, ਕਈ ਚੀਜ਼ਾਂ।
ਕੀ ਕੀ ਤੁਸੀਂ ਦੱਸ ਸਕਦੇ ਹੋ?
ਆਹ ਜਿਹੜੇ ਸਿੱਖ ਸਿੰਘਾਂ ਵਾਲਾ ਪਾਰਟ ਸੀਗਾ, ਇਹਦੇ ਵਿੱਚ ਜ਼ਿਆਦਾਤਰ ਜਿਹੜੇ ਸਿੰਘ ਕਈ ਸਾਰੇ ਸੀਗੇ, ਜਿਨ੍ਹਾਂ ਦਾ ਬਾਰੇ ਮੈਨੂੰ ਪਤਾ ਨਹੀਂ ਸੀਗਾ, ਬੁੱਕ ਤੋਂ ਪਤਾ ਚੱਲਿਆ।
ਸ਼ਾਬਾਸ਼। ਤੇ ਤੁਹਾਡਾ ਆਹ ਜਿਹੜਾ 10ਵਾਂ ਸਵਾਲ ਸੀ ਨਾ ਬੇਟਾ, ਇਹ ਵਾਲਾ ਬਿਲਕੁਲ ਸਹੀ ਜਵਾਬ ਆ। ਖੜੇ ਹੋ ਕੇ ਜੈਕਾਰਾ ਲਾ ਦੇ ਸਾਰੇ। ਔਰ ਮੈਂ ਦਾਰਾਪੁਰ ਦੀ ਕਮੇਟੀ ਨੂੰ, ਦਾਰਾਪੁਰ ਨਵੇਂ ਸ਼ਹਿਰ ਜਦੋਂ ਅਸੀਂ ਪ੍ਰੋਗਰਾਮ ਲੈ ਕੇ ਆਏ, ਇਹ ਵੀਰ ਲੈ ਕੇ ਆਏ, ਮੈਂ ਦੇਖਿਆ ਕਿ ਗੱਡੀਆਂ ਦੇ ਵਿੱਚ ਭਰ ਭਰ ਕੇ ਬੱਚੇ ਆ ਰਹੇ ਨੇ ਔਰ ਪ੍ਰਬੰਧਕ ਕਮੇਟੀ ਵੱਲੋਂ ਇੰਨਾ ਸੋਹਣਾ ਪ੍ਰਬੰਧ ਕੀਤਾ ਗਿਆ, ਪਕੌੜਿਆਂ ਤੱਕ ਦਾ ਲੰਗਰ ਲਾਇਆ ਗਿਆ। ਕਿਉਂ ਵੀ ਬੱਚੇ ਆਏ ਨੇ ਛੋਟੇ ਛੋਟੇ, ਇਹਨਾਂ ਬੱਚਿਆਂ ਦੇ ਲਈ। ਔਰ ਇਹਨਾਂ ਬੱਚਿਆਂ ਨੇ ਕਿੰਨਾ ਇਤਿਹਾਸ ਸਿਖਾਇਆ। ਔਰ ਤੁਸੀਂ ਇੱਕ ਚੀਜ਼ ਦੇਖੋ ਕਿ ਘੱਟੋ ਘੱਟ ਆ 70-80 ਬੱਚੇ ਅੰਮ੍ਰਿਤ ਛਕਣ ਲਈ ਤਿਆਰ ਹੋਏ ਨੇ। ਆ 2024 ਚੜ੍ਹਿਆ, ਖੁਸ਼ੀਆਂ ਭਰਿਆ ਆਵੇ। ਮੈਂ ਬੇਨਤੀ ਕਰਾਂ ਕਿ ਰਾਮਪੁਰ ਖੇੜਾ, ਉਹ ਸਥਾਨ ਜਿੱਥੇ ਬੱਚੇ ਬਾਹਰੋਂ ਆ ਕੇ ਪੜ੍ਹਦੇ ਨੇ, ਸਾਡੇ ਇਸ ਪ੍ਰੋਗਰਾਮ ਦੇ ਵਿੱਚ ਇਹ ਯੂ.ਪੀ. ਤੋਂ ਆਏ ਨੇ Punjab ਦੇ ਵਿੱਚ, ਔਰ ਹੁਣ ਤੱਕ ਤਿੰਨ ਬੱਚੇ ਚਲੇ ਗਏ ਭੁਗਤ ਕੇ, 10 ਸਵਾਲਾਂ ਤੱਕ ਨਹੀਂ ਪਹੁੰਚੇ। ਇੱਕ ਯੂ.ਪੀ. ਚੋਂ ਬੱਚਾ ਆ ਕੇ 10 ਦੇ 10 ਸਵਾਲਾਂ ਦੇ ਜਵਾਬ ਜ਼ੀਰੋ ਟਾਈਮਿੰਗ ਦੇ ਵਿੱਚ ਦੇ ਕੇ ਸਭ ਤੋਂ ਟੌਪ ਨੰਬਰ ਤੇ ਹੁਣੇ ਤੱਕ ਚੱਲ ਰਿਹਾ। ਇੱਕ ਜੈਕਾਰਾ ਇਹਨਾਂ ਦੇ ਨਾਮ ਤੇ ਹੋ ਜਾਏ।
ਔਰ ਮੈਂ ਜੱਜ ਸਾਹਿਬ ਨੂੰ ਬੇਨਤੀ ਕਰੂੰਗਾ ਜੀ, ਸਾਰੀ ਜੱਜ ਸਾਹਿਬ ਦੀ ਟੀਮ ਇਹਨਾਂ ਦੇ ਨਾਲ ਫੋਟੋ ਖਿਚਾਉਣੀ ਆ, ਕੱਲ੍ਹ ਨੂੰ ਇਹਨਾਂ ਨੇ ਪ੍ਰਚਾਰਕ ਬਣਨਾ ਹੈ। ਤੇ ਮੈਂ ਕਮੇਟੀ ਦੇ ਮੈਂਬਰਾਂ ਨੂੰ ਵੀ ਬੇਨਤੀ ਕਰਦਾ, ਕਮੇਟੀ ਮੈਂਬਰ ਜਿਹੜੇ ਪ੍ਰੋਗਰਾਮ ਲੈ ਕੇ ਆਏ ਨੇ ਉਹ ਵੀ, ਕਿਉਂਕਿ ਇੰਨੇ ਸਵਾਲਾਂ ਦੇ ਟਫ ਸਵਾਲਾਂ ਦੇ ਜਵਾਬ, ਸਿੱਖ ਰਾਜ ਦੇ ਜਵਾਬ, ਬੰਦਾ ਸਿੰਘ ਬਹਾਦਰ ਦੇ ਜਵਾਬ, ਹਰੀ ਸਿੰਘ ਨਲੂਏ ਦੀ ਸ਼ਹੀਦੀ ਕਦੋਂ ਹੋਈ, ਉਹਨਾਂ ਸਵਾਲਾਂ ਦੇ ਡੇਟਾਂ ਸਮੇਤ ਜਵਾਬ ਦਿੱਤੇ ਨੇ ਇਸ ਬੱਚੇ ਨੇ।
ਜੈਕਾਰਾ ਗਜਾਵੇ ਨਿਹਾਲ ਹੋਵੇ, ਧੰਨ ਧੰਨ ਬਾਬਾ ਹਰਨਾਮ ਸਿੰਘ ਦੇ ਮਨ ਨੂੰ ਭਾਵੇ।
ਸਤਿ ਕੁਝ ਕਹਿਣਾ ਚਾਹੋਗੇ ਤੁਸੀਂ?
ਬਾਬਾ ਜੀ ਦਾ ਜਿਹੜੇ ਬਾਬਾ ਸੰਤ ਬਾਬਾ ਸੇਵਾ ਸਿੰਘ ਜੀ, ਉਹ ਇੰਨੀ ਸੇਵਾ ਕਰ ਰਹੇ ਆ। ਬਾਹਰੋਂ ਬੱਚੇ ਆਉਂਦੇ ਆ, ਇੱਥੇ ਪੜ੍ਹਦੇ ਆ ਜੀ, ਉਹਨਾਂ ਦਾ ਬਹੁਤ ਧੰਨਵਾਦ। ਉਹ ਪੜ੍ਹਾਈ ਵੀ ਕਰਾਉਂਦੇ ਆ, ਮੈਂ ਵੀ ਉੱਥੇ ਪੜ੍ਹਦਾ ਜੀ, ਉਹਨਾਂ ਨੇ ਸਾਰਾ ਖਰਚਾ ਉਹਨਾਂ ਨੇ ਚੱਕਿਆ ਹੋਇਆ ਜੀ।
ਤੁਹਾਡਾ ਖਰਚਾ ਚੱਕਿਆ ਹੋਇਆ।
ਹਾਂਜੀ ਹਾਂਜੀ, ਪੜ੍ਹਾਈ ਦਾ ਸਾਰਾ ਖਰਚਾ ਉਹਨਾਂ ਨੇ ਚੱਕਿਆ।
ਜਦੋਂ kaunbanegapyaredapyara 21 ਚ ਫਾਈਨਲ ਮੁਕਾਬਲਾ ਹੋਇਆ ਸੀ, ਇੱਕ ਟਰੱਕ ਕਿਤਾਬਾਂ ਦਾ ਭਰ ਕੇ ਬਾਬਾ ਰਾਮਪੁਰ ਖੇੜੇ ਵਾਲਿਆਂ ਨੇ ਭੇਜਿਆ ਸੀ। ਔਰ ਮੈਂ ਪੂਰੀ ਦੁਨੀਆ 'ਚ ਜਿੱਥੇ ਸਟੇਜ ਤੇ ਜਾਂਦਾ, ਮੈਂ ਗੱਲ ਕਰਦਾ ਉੱਥੇ ਰਾਮਪੁਰ ਖੇੜੇ ਵਾਲਿਆਂ ਵੀ ਮੈਂ ਉਸ ਸਮੇਂ ਅਸੀਂ ਘਬਰਾਏ ਹੋਏ ਸੀ ਬੱਚਿਆਂ ਨੂੰ ਕੀ ਦਈਏ। ਮੈਂ ਬਾਬਾ ਜੀ ਨੂੰ ਕਿਹਾ, ਬਾਬਾ ਜੀ ਇੱਕ ਦੋ ਕਿਤਾਬ, ਕਹਿੰਦੇ ਇੱਕ ਦੋ ਨਹੀਂ ਦੇਣੀ, ਪੂਰਾ ਸੈੱਟ ਦਵਾਂਗੇ ਔਰ ਸੀਡੀਆਂ ਵੀ ਦਿੱਤੀਆਂ ਨਾਲ। ਤੇ ਮੈਂ ਤਾਂ ਬੇਨਤੀ ਕਰਦਾ ਕਿ ਇਦਾਂ ਦੇ ਮਹਾਂਪੁਰਸ਼ ਹੋਣ, Education ਬਾਰੇ ਸੋਚਣ, ਗ੍ਰੰਥਾਂ ਬਾਰੇ, ਕਿਤਾਬਾਂ ਬਾਰੇ ਸੋਚਣ, ਪੜ੍ਹ ਫ੍ਰੀ ਵਿੱਦਿਆ ਦੇਣ ਔਰ ਜਿੰਨੀਆਂ ਕਿਤਾਬਾਂ ਨੇ ਫ੍ਰੀ ਦਿੱਤੀਆਂ ਜਾਂਦੀਆਂ ਨੇ। ਸੋ ਧੰਨਵਾਦ ਹੈ ਜੀ। ਮੈਂ ਬੇਨਤੀ ਕਰਾਂ ਜੱਜ ਸਾਹਿਬ ਜੀ ਸਾਰੇ ਆ ਜਾਣ ਜੀ, ਇੱਕ ਫੋਟੋ ਬੱਚੇ।
ਸਾਰੇ ਜੱਜ ਸਾਹਿਬਾਨ ਜਿਹੜੇ ਉਹ ਸਟੇਜ ਤੇ ਆ ਜਾਣ ਸਾਹਮਣੇ ਜੀ। ਜਿਹੜੇ ਬੱਚੇ ਆਉਣਗੇ ਉਹਨਾਂ ਨੂੰ ਨਾਲ ਦੀ ਨਾਲ ਆਪਾਂ ਜਿਹੜਾ ਸਨਮਾਨਿਤ ਕਰਨਾ ਜੀ। ਸੋ ਅੱਜ ਦੇ ਪ੍ਰੋਗਰਾਮ ਵਿੱਚ ਤੀਜਾ ਸਥਾਨ, ਥਰਡ ਪੋਜੀਸ਼ਨ ਜਿਸ ਬੱਚੇ ਨੇ ਹਾਸਲ ਕੀਤੀ ਹੈ, ਉਸ ਬੱਚੇ ਦਾ ਨਾਮ ਹੈ ਜੀ ਪ੍ਰਵਾਨ ਸਿੰਘ। ਦੂਜਾ ਸਥਾਨ। ਬੋਲੇ ਸੋ ਨਿਹਾਲ।
ਸੋ ਨਿਹਾਲ। ਵੀਰ ਗੁਰਦਿਆਲ ਸਿੰਘ ਬੋਲੇ ਸੋ ਨਿਹਾਲ।